ਲਓ ਜੀ ਬਾਈ ਜੀ, ਅੱਜ ਪਹੁੰਚੇ ਹੋਏ ਹੈਗੇ ਆਪਾਂ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਪਿੰਡ ਧਮੋਟ ਦੇ ਵਿੱਚ, ਜਿੱਥੇ ਬਈ ਰਿੰਕੂ ਬਾਈ ਦੇ ਕੋਲ ਨਾ ਆਪਣੇ ਦਾਦੇ ਪੜਦਾਦਿਆਂ ਦਾ ਸਾਂਭਿਆ ਹੋਇਆ ਬਈ ਘਲਾੜ ਹੈਗਾ, ਲਗਭਗ ਚਾਲੀ ਤੋਂ ਪੰਤਾਲੀ ਸਾਲ ਪੁਰਾਣਾ। ਤੇ ਬਈ ਰਿੰਕੂ ਬਾਈ ਨੇ ਵੀ ਉਹੀ ਕੰਮ ਨੂੰ ਅੱਗੇ ਤੋਰਿਆ ਹੋਇਆ ਹੈਗਾ ਤੇ ਹਰ ਸਾਲ ਬਈ ਆਪਦਾ ਆਰਗੈਨਿਕ ਗੰਨਾ ਬੀਜ ਕੇ ਗੁੜ ਤੇ ਸ਼ੱਕਰ ਤਿਆਰ ਕਰਦੇ ਨੇ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਬਈ ਵੀਡੀਓ ਦੇ ਵਿੱਚ ਵੀ ਇਹ ਸਾਰਾ ਪ੍ਰੋਸੈਸ ਜਿਹੜਾ ਕਿਵੇਂ ਹੁੰਦਾ। ਤੇ ਜੇ ਤੁਹਾਡੇ ਕੋਲੇ ਬਈ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ ਜ਼ਮੀਨ ਦੇ ਹੈਗੇ ਨੇ ਤਾਂ ਬਈ ਤੁਸੀਂ ਵੀ ਆਰਗੈਨਿਕ ਗੰਨਾ ਬੀਜ ਕੇ ਬਈ ਚੰਗੀ ਕਮਾਈ ਜਿਹੜੀ ਕਰ ਸਕਦੇ ਹੋਗੇ। ਤੇ ਤੁਹਾਨੂੰ ਦਿਖਾਉਣਾ ਕਿ ਆਪਾਂ ਵੀਰ ਨੇ ਆਪਣੇ ਖੇਤ ਮੋਟਰ ਦੇ ਉੱਪਰ ਜਿਹੜਾ ਘਲਾੜ ਲਾਇਆ ਹੋਇਆ, ਕਿਵੇਂ ਕੰਮ ਕਰ ਰਿਹਾ, ਕੀ ਗੱਲਬਾਤ ਆ, ਸਾਰੀ ਗੱਲਬਾਤ ਬਈ ਵੀਡੀਓ ਦੇ ਵਿੱਚ ਹੋਊਗੀ। ਤੇ ਤੁਸੀਂ ਆ ਜਾਓ ਬਈ, ਚੈਨਲ ਨੂੰ ਸਬਸਕ੍ਰਾਈਬ ਕਰਕੇ ਪੇਜ ਨੂੰ ਕਰ ਲਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ। ਆ ਜਾਓ ਬਈ, ਗੱਲਬਾਤ ਕਰਦਾ ਰਿੰਕੂ ਬਾਈ ਦੇ ਨਾਲ।
ਕੀ ਹਾਲ ਚਾਲ ਰਿੰਕੂ ਵੀਰ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਠੀਕ ਠਾਕ ਜੀ।
ਠਾਕ ਹੋ?
ਠੀਕ ਹੈ ਬਾਈ ਜੀ।
ਧੰਨਵਾਦ ਤੁਹਾਡਾ ਇੱਥੇ ਆਉਣ।
ਧੰਨਵਾਦ ਬਾਈ ਜੀ। ਚਲਾਤਾ ਪਰ ਹੈ ਜੀ ਘਲਾੜ ਜੀ।
ਹਾਂ, ਤੁਹਾਨੂੰ ਦੱਸਿਆ ਸੀ ਗਰਮੀ 'ਚ ਵੀ ਤੁਹਾਨੂੰ ਸਰਦੀ 'ਚ ਦਿਖਾਵਾਂਗੇ ਚਲਾ ਕੇ। ਅੱਜ ਸ਼ੁਰੂ ਹੀ ਕੀਤਾ ਜੀ।
ਅੱਛਾ ਅੱਛਾ, ਠੀਕ ਹੈ ਜੀ। ਇਹ ਕਿੰਨਾ ਟਾਈਮ ਹੋ ਗਿਆ ਆਪ ਨੂੰ ਇਹ ਕੰਮ ਕਰਦੇ ਨੂੰ ਜੀ?
ਇਹ ਮੇਰੇ ਫਾਦਰ ਸਾਹਿਬ, ਦਾਦਾ ਜੀ ਵੇਲੇ ਤੋਂ ਚੱਲਿਆ ਆਉਂਦਾ ਜੀ, ਸੰਤਾਲੀ ਛਿਆਲੀ ਸੰਤਾਲੀ ਸਾਲਾਂ ਤੋਂ। ਮਤਲਬ ਪਹਿਲਾਂ ਉੱਧਰ ਹੁੰਦੇ ਸੀ ਅਸੀਂ ਬਾਗ 'ਚ।
ਅੱਛਾ ਜੀ।
ਫਿਰ ਇੱਥੇ ਲਿਆ ਗਿਆ, ਪ੍ਰੋਜੈਕਟ ਲਾ ਲਿਆ।
ਠੀਕ ਹੈ ਜੀ।
ਹੁਣ ਪਿਛਲੇ ਛੇ ਸੱਤਵਾਂ ਸਾਲ ਐਤਕੀ ਜਾਂਦਾ, ਆਰਗੈਨਿਕ ਗੰਨਾ ਹੀ ਹੁੰਦਾ ਆਪਣਾ। ਇੱਕ ਵਿੱਘਾ ਬਾਹਰ ਖੜਾ, ਤੁਸੀਂ ਦੇਖ ਸਕਦੇ ਹੋ।
ਵਿੱਘਾ ਹੀ ਬੀਜਦੇ ਹੋ ਬਸ ਜੀ?
ਬਸ ਇੱਕੋ ਹੀ ਵਿੱਘਾ ਬੀਜਦੇ ਆ ਜੀ।
ਠੀਕ ਹੈ, ਕਾਰਨ ਕੀ ਹੈ ਜੀ?
ਇੰਨਾ ਜ਼ਿਆਦਾ ਫਿਰ ਪ੍ਰੋਸੈਸ ਕਰਨਾ ਔਖਾ ਹੋ ਜਾਂਦਾ।
ਅੱਛਾ ਜੀ।
ਥੋੜਾ ਹੀ ਬਣਾਈਦਾ।
ਥੋੜਾ ਹੀ ਬਣਾਈ।
ਕੁਝ ਆਪਣੇ ਰਿਸ਼ਤੇਦਾਰ ਭੈਣ ਭਾਈ ਲੈ ਜਾਂਦੇ ਆ, ਕੁਝ ਮਿੱਤਰ ਪਿਆਰੇ ਲੈ ਜਾਂਦੇ ਆ ਜੀ, ਜਿਹਨਾਂ ਨੂੰ ਪਤਾ ਉਹ ਲੈ ਜਾਂਦੇ ਆ।
ਆਰਗੈਨਿਕ ਹੁੰਦਾ ਜਮਾ ਜੀ ਬਿਲਕੁਲ ਹੀ।
ਆਰਗੈਨਿਕ, ਤੁਸੀਂ ਦੇਖ ਸਕਦੇ ਹੋ, ਹਾਲਤ ਤੋਂ ਹੀ ਪਤਾ ਲੱਗ ਜਾਣਾ ਤੁਹਾਨੂੰ।
ਕੋਈ ਗੱਲ ਨਹੀਂ, ਦਿਖਾ ਭੁੱਲ ਜਾਈਦਾ ਜੀ।
ਆਪਾਂ ਤਾਂ ਬੀਜ ਕੇ ਭੁੱਲ ਜਾਈਦਾ ਬਸ। ਵੱਢਣ ਵੇਲੇ ਹੀ ਜਾਈਦਾ।
ਠੀਕ ਹੈ।
ਹੁਣ ਵੱਢਿਆ ਇਹ, ਹੁਣੇ ਪ੍ਰੋਜੈਕਟ ਇਹ ਚਾਲੂ ਕੀਤਾ ਜੀ, ਕੱਲ ਸ਼ੁਰੂ ਕਰਨਾ ਸੀ।
ਇੱਧਰ ਦਿਖਾ ਦਈਏ ਪਹਿਲਾਂ ਆਪਾਂ, ਲੈ ਵੀ ਦੇਖ ਸਕਦੇ ਹੋ ਕਿ ਆਪਦੀ ਘਲਾੜ ਆਈ ਆਪਣੇ ਕੋਲੇ।
ਹਾਂ, ਇਹ ਪੱਕੀ ਇੱਥੇ ਰਹਿੰਦੀ ਆ ਜੀ, ਅੰਦਰ ਕਰਕੇ ਨਾ ਫਿਕਸ ਹੀ ਆ ਇਹ।
ਇਹਨੂੰ ਕਿੰਨਾ ਟਾਈਮ ਹੋ ਗਿਆ ਆਪਣੇ ਕੋਲ ਆ ਮਸ਼ੀਨ ਨੂੰ ਜੀ?
ਇਹ ਪੱਚੀ ਸਾਲਾਂ ਤੋਂ ਆਈ, ਇਹ ਤੋਂ ਪਹਿਲਾਂ ਹੋਰ ਸੀ, ਉਹ ਬਦਲ ਕੇ ਫਿਰ ਇਹ ਲੈ ਲਈ ਸੀਗੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਪੱਚੀ ਸਾਲ ਤੋਂ ਐਜ਼ it is ਆ ਜੀ ਇਹ। ਹਾਂ, ਬਸ ਇਹ ਗਰੀਸ ਵਗੈਰਾ ਕਰ ਲਈਦੀ ਆ, ਕਦੇ ਲੱਕੜ ਦੀਆਂ ਡੱਬੀਆਂ ਜਿਹੀਆਂ ਹੁੰਦੀਆਂ ਨੇ ਇੱਥੇ।
ਠੀਕ ਹੈ ਜੀ।
ਇੱਕ ਉੱਪਰ ਹੁੰਦੀ ਹੈ, ਇੱਕ ਨੀਚੇ, ਉਹ ਤੀਜੇ ਸਾਲ ਬਦਲਣੀ ਪੈਂਦੀ।
ਬਦਲਣੀ ਪੈਂਦੀ ਹੈ ਜੀ।
ਬਾਕੀ ਇਹ ਮਤਲਬ ਇੰਨਾ ਅੱਗੇ ਗੰਨਾ ਹੁੰਦਾ ਸਾਡਾ, ਸਾਰੀ ਸੁਰੀ ਜਾਂਦੀ ਹੈ ਜੀ।
ਸਾਰੀ ਜਾਂਦੇ ਹੋ ਜੀ, ਦੇਖ ਸਕਦੇ ਹੋ ਬਾਈ ਜੀ, ਇੱਥੋਂ ਗੰਨਾ ਆ ਕੇ ਜੀ।
ਇੱਥੋਂ ਰਸ ਇੱਥੇ ਆ ਬਾਲਟੀਆਂ 'ਚ ਪੈਂਦਾ ਜੀ।
ਹਾਂਜੀ।
ਇਹ ਨੱਬੇ ਪਚਾਨਵੇਂ ਲੀਟਰ ਰਸ ਇਹਦੇ 'ਚ ਪਾਈਦਾ।
ਠੀਕ ਹੈ ਜੀ।
ਤੇ ਅੱਜ ਦੀ ਡੇਟ ਦੇ ਵਿੱਚ ਇਹ ਵੀਹ ਕੁ ਕਿਲੋ ਗੁੜ ਨਿਕਲਦਾ।
ਵੀਹ ਕੁ ਕਿਲੋ ਜੀ।
ਜੇ ਫਰਵਰੀ ਮਾਰਚ 'ਚ ਕੱਢੋਗੇ ਤਾਂ ਪਚਾਨਵੇਂ ਲੀਟਰ ਰਸ ਚੋਂ ਚੌਵੀ ਕਿਲੋ ਗੁੜ ਨਿਕਲ ਆਉਂਦਾ।
ਇਹ ਕਿਵੇਂ ਗੱਲਬਾਤ ਹੁੰਦੀ ਹੈ ਜੀ?
ਫਿਰ ਰਸ ਪੱਕ ਜਾਂਦਾ ਜੀ।
ਰਸ ਪੱਕ ਜਾਂਦਾ ਜੀ।
ਹਾਂਜੀ।
ਹੁਣ ਕੱਚਾ ਰਸ ਆ ਜਾਣੀ ਕੀ?
ਨਹੀਂ, ਮਿਠਾਸ ਵੱਧ ਜਾਂਦੀ ਆ।
ਮਿਠਾਸ ਵੱਧ ਜਾਂਦੀ ਆ।
ਰਸ ਕੱਚਾ ਨਹੀਂ ਹੈਗਾ, ਮਤਲਬ ਮਿਠਾਸ ਵੱਧਦੀ ਆ ਗਰਮੀ 'ਚ।
ਠੀਕ ਹੈ ਜੀ।
ਮਾਰਚ 'ਚ ਆ ਕੇ ਇਹ 'ਚ ਮਿਠਾਸ ਬਹੁਤ ਜ਼ਿਆਦਾ ਵੱਧ ਜਾਂਦੀ ਆ, ਫਿਰ ਇਹ ਕੁਦਰਤੀ ਇਹ ਦੋ ਤਿੰਨ ਕਿਲੋ ਦਾ ਫਰਕ ਪਾ ਜਾਂਦਾ, ਚਾਰ ਤੱਕ ਦਾ ਫਰਕ ਪੈ ਹਾਂ ਜੀ, ਹਾਂ ਜੀ।
ਚਾਰ ਕਿਲੋ ਤੱਕ ਦਾ। ਠੀਕ ਹੈ ਜੀ। ਗੰਨਾ ਕਿੰਨਾ ਹੁੰਦਾ ਆਪਣੇ ਕੋਲੇ ਵੈਸੇ ਉਹਦੇ ਵਿੱਚ ਜੀ, ਵਿੱਘੇ ਦੇ ਵਿੱਚ?
ਹੂੰ,
ਤਕਰੀਬਨ ਜਿਹੜਾ ਆਰਗੈਨਿਕ ਆ ਜੀ, ਉਹ ਵੀਹ ਬਾਈ ਕੜਾਹੇ ਹੀ ਹੁੰਦੇ ਆ ਬਸ।
ਵੀਹ ਬਾਈ ਕੜਾਹੇ, ਠੀਕ ਹੈ ਜੀ।
ਹਾਂ ਜੀ, ਬਸ।
ਆਮ ਨਾਲੋਂ ਕਿੰਨਾ ਫਰਕ ਪੈ ਜਾਂਦਾ ਜੀ ਆਪਾਂ?
ਤਕਰੀਬਨ ਜੇ ਜਿਹੜੇ ਰਿਓ ਵਗੈਰਾ ਪਾਉਂਦੇ ਆ ਜਾਂ ਹੋਰ ਹਨਾ ਜੀ ਖਾਦਾਂ ਖੂਦਾਂ ਪਾਉਂਦੇ ਆ, ਉਹਨਾਂ ਦੇ ਅਠਾਈ ਉਨੱਤੀ ਕੜਾਹੇ ਆ ਜਾਂਦੇ ਆ, ਤੀਹ ਆ ਜਾਂਦੇ ਆ ਕਿਸੇ ਦੇ, ਆਪਣੇ ਵਾਲੀ ਵੀਹ ਕੁ ਆਉਂਦੇ ਆ, ਇੰਨਾ ਕੁ ਜੀ ਫਰਕ।
ਹਾਂਜੀ। ਹੂੰ। ਹਾਂਜੀ। ਠੀਕ ਹੈ ਜੀ। ਅੱਧੋ ਅੱਧ ਦਾ ਫਰਕ ਪੈ ਜਾਂਦਾ ਦੇਖਿਆ ਜਾਵੇ ਤਾਂ
ਹਾਂ ਹੈਗਾ, ਲਮਸਮ ਮਤਲਬ ਫਰਕ ਹੈਗਾ ਇੰਨਾ ਦਾ ਜੀ, ਫਾਇਦਾ ਹੀ ਨਹੀਂ ਹੈਗਾ ਜੀ ਕੋਈ।
ਦੁੱਗਣਾ ਫਰਕ ਪੈਂਦਾ। ਹਾਂਜੀ ਹਾਂਜੀ।
ਦੇਖੋ ਮੇਰੀ ਗੱਲ ਸੁਣੋ, ਅਸੀਂ ਇੱਕ ਤਾਂ ਹੁਣ ਮੇਰਾ ਪਰਿਵਾਰ ਆਪਣਾ ਬਾਹਰ ਆ, ਉੱਥੇ ਸ਼ੱਕਰ ਗੁੜ ਭੇਜਣਾ ਹੁੰਦਾ, ਮੇਰੀ ਭੈਣ ਬਾਹਰ ਆ ਉਹਨੂੰ ਭੇਜਣਾ, ਫੇਰ ਮੇਰੀ ਭੂਆ ਦਾ ਮੁੰਡਾ ਬਾਹਰ ਆ ਉਹਨੂੰ ਭੇਜਣਾ, ਖਾਣਾ ਤਾਂ ਆਪਣੇ ਪਰਿਵਾਰ ਨੇ ਆ ਜੀ।
ਅੱਛਾ ਜੀ। ਹਾਂ, ਆਪਦੀ ਸਰਦਾ ਯਾਨੀ ਕਿ ਇਹਦੇ ਨਾਲ।
ਹਾਂ ਵੀ ਜ਼ਹਿਰ ਕਾਹਨੂੰ ਕਿਸੇ ਨੂੰ ਆਪਾਂ ਨਹੀਂ, ਲੋਕ ਵੀ ਲੈ ਆਉਂਦੇ ਆ ਮਿੱਤਰ ਪਿਆਰੇ, ਡੀ ਐਸ ਪੀ ਰਿਟਾਇਰ ਆ ਮੇਰਾ ਮਿੱਤਰ, ਉਹ ਲੈ ਜਾਂਦਾ।
ਅੱਛਾ, ਲੋਕ ਵੀ ਲੈ ਕੇ ਜਾਂਦੇ। ਅੱਛਾ ਜੀ।
ਹਾਂਜੀ, ਜਿਹਨਾਂ ਨੂੰ ਪਤਾ ਜਿਹੜੇ ਸਾਡੇ ਨਾਲ ਜੁੜੇ ਹੋਏ ਆ ਪੁਰਾਣੇ ਬੰਦੇ, ਮਤਲਬ ਉਹ ਲੈ ਜਾਂਦੇ ਆ ਕੇ, ਆਪਣੇ ਆਪ ਹੀ ਲੈ ਜਾਂਦੇ ਆ ਇੱਥੋਂ।
ਹੂੰ, ਉਹ ਲੈ ਜਾਂਦੇ ਆ। ਠੀਕ ਗੱਲ ਹੈ ਵੀ ਦੇਖ ਸਕਦੇ ਹੋ ਇਹ ਕੜਾਹਾ ਜੀ ਫਿਰ ਜੀ
ਹਾਂਜੀ ਹਾਂਜੀ। ਹਾਂ, ਇਹ 'ਚ ਰਸ ਪਾਉਂਦੇ ਆ ਜੀ, ਇਹ 'ਚ ਨੱਬੇ ਪਚਾਨਵੇਂ ਕੁ ਲੀਟਰ ਰਸ ਪਾ ਦਈਦਾ ਜੀ ਬਸ।
ਕਿੰਨਾ ਪਾਉਂਦੇ ਇਹਦੇ ਵਿੱਚ ਜੀ? ਠੀਕ ਠੀਕ ਹੈ ਜੀ। ਵੱਧ ਕਾਹਤੋਂ ਨਹੀਂ ਪਾਉਂਦੇ ਜੀ?
ਫਿਰ ਉਹ ਸਹੀ ਨਹੀਂ ਆਉਂਦਾ ਜੀ, ਉਹਦੀ ਬਣਤਰ ਸਹੀ ਨਹੀਂ ਰਹਿੰਦੀ ਹੈਗੀ।
ਸਹੀ ਨਹੀਂ, ਬਣਤਰ ਸਹੀ ਨਹੀਂ ਰਹਿੰਦੀ ਹੈਗੀ।
ਹਾਂਜੀ ਹਾਂ, ਲੋਕ ਪਾਈ ਜਾਂਦੇ ਆ, ਮਤਲਬ ਅਸੀਂ ਨਹੀਂ ਪਾਉਂਦੇ।
ਅੱਛਾ।
ਮੈਂ ਆਪਣੇ ਫਾਦਰ ਸਾਹਿਬ ਤੋਂ ਜਿੰਨਾ ਕੁ ਸਿੱਖਿਆ ਜਾਣੀ ਉਹਨਾਂ ਦੇ ਹਿਸਾਬ ਨਾਲ ਇੰਨਾ ਹੀ ਛੇ ਪੀਪੇ ਹੀ ਹੁੰਦੇ ਆ ਤਕਰੀਬਨ, ਪਚਾਨਵੇਂ ਛਿਆਨਵੇਂ ਲੀਟਰ, ਸੋਲਾਂ ਕੁ ਲੀਟਰ ਦਾ ਪੀਪਾ ਹੁੰਦਾ ਜੀ, ਤੇ ਉਹਨਾਂ ਕੀ ਰਸ ਅਸੀਂ ਪਾਉਂਦੇ ਆ।
ਹੂੰ, ਠੀਕ ਹੈ। ਅੱਛਾ। ਠੀਕ ਹੈ ਜੀ। ਠੀਕ ਹੈ ਜੀ। ਕਿੰਨਾ ਟਾਈਮ ਲੱਗ ਜਾਂਦਾ ਇਹਨੂੰ ਜੀ?
ਚਾਲੀ ਕੁ ਮਿੰਟ ਲੱਗ ਜਾਂਦੇ ਨੇ ਅੱਜ ਦੀ ਡੇਟ ਦੇ ਵਿੱਚ।
ਚਾਲੀ ਕੁ ਮਿੰਟ ਜੀ।
ਹਾਂਜੀ ਹਾਂਜੀ।
ਇਹ ਵੀ ਚਾਲੀ ਕੁ।
ਤੇ ਗਾਂਹ ਜਾ ਕੇ ਜਾਣੀ ਜਿਵੇਂ ਹੁਣ ਗਰਮੀ ਥੋੜ੍ਹੀ ਵੱਧ ਜਾਂਦੀ ਆ ਫਰਵਰੀ ਤੋਂ ਬਾਅਦ ਚ, ਫਿਰ ਅੱਧੇ ਕੁ ਘੰਟੇ ਆ ਜਾਂਦਾ, ਕਿਉਂਕਿ ਆਲੇ ਦੁਆਲੇ ਉਹ ਬੰਦ ਹੋਣ ਕਰਕੇ ਇਹਦਾ ਸੇਕ ਬਹੁਤ ਆ ਇੱਥੇ ਬਹਿਣੀ ਦਾ, ਜੇ ਖੁੱਲ੍ਹੇ 'ਚ ਹੋਵੇ ਤਾਂ ਥੋੜ੍ਹਾ ਸੇਕ ਘੱਟ ਜਾਂਦਾ, ਇਹ ਫਰਕ ਆ।
ਹੂੰ ਹੂੰ ਹੂੰ। ਠੀਕ ਹੈ ਜੀ। ਹਾਂ ਜੀ। ਠੀਕ ਹੈ ਜੀ। ਜਗ੍ਹਾ ਆਪਣੀ ਵਾ ਸਾਰੀ ਹੈ ਜੀ?
ਇਹ ਸਾਰਾ ਆਪਣੇ ਘਰ ਦਾ ਖੇਤ ਆ। ਤੁਸੀਂ ਪਹਿਲਾਂ ਵੀ ਆਏ ਸੀ ਤੁਸੀਂ ਜਦੋਂ ਬੱਕਰੀਆਂ ਦੀ ਬਣਾਉਣ ਆਏ ਸੀ।
ਠੀਕ ਹੈ, ਘਰ ਦਾ ਖੇਤ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਲੈ ਵੀ ਇੱਧਰੋਂ ਦੇਖ ਸਕਦੇ ਹੋ ਕਿ ਆਪਦੀ ਪੱਟੀ ਹੋਈ ਹੈਗੀ ਸਾਰੀ ਇਹ।
ਹਾਂਜੀ ਹਾਂਜੀ ਹਾਂ।
ਇਹ ਆਏ ਸਾਲ ਦੁਬਾਰੇ ਪੱਟਦੇ ਹੋ ਜੀ?
ਸਾਰਾ ਜੁਗਾੜ ਇਹ ਹਰੇਕ ਇਹ ਇੱਦਾਂ ਨਹੀਂ ਹੈਗਾ ਜੀ, ਇਹ 'ਚ ਸਵਾਹ ਪਾ ਕੇ ਬਸ ਇਹਨੂੰ ਉੱਪਰ ਥੋੜ੍ਹੀ ਜਿਹੀ ਮਿੱਟੀ ਇੰਨੀ ਕੁ ਪਾ ਕੇ ਇਹਨੂੰ ਬੰਦ ਕਰ ਦਿੰਦੇ ਆ, ਉਹਨੂੰ ਵੀ ਭਰ ਦਿੰਦੇ ਆ, ਮਿੱਟੀ ਥੋੜ੍ਹੀ ਪਾਈ ਦੀ ਆ ਉੱਪਰ, ਉਹ ਸਵਾਹ ਹੀ ਹਰੇਕ ਸਾਲ ਕੱਢ ਕੇ ਬਾਹਰ ਸਿੱਟ ਦਈਦੀ ਆ, ਫਿਰ ਸੌਖੀ ਨਿਕਲ ਆਉਂਦੀ ਆ ਵਿੱਚੋਂ ਦੀ।
ਹਾਂਜੀ। ਠੀਕ ਹੈ ਜੀ। ਹਾਂ। ਠੀਕ ਹੈ ਜੀ।
ਇਹ ਪੱਕੀ ਆ ਜਿਹੜੀ ਆਹ ਬਣੀ ਆ, ਇੱਥੋਂ ਹਵਾ ਜਾਂਦੀ ਆ ਜੀ, ਉੱਥੇ ਝਰਨਾ ਲੱਗਿਆ, ਝਰਨੇ ਦੇ ਵਿੱਚ ਦੀ ਹਵਾ ਨੇ ਅੱਗ ਮਚਾਉਣੀ ਆ, ਉਹ ਤੋਂ ਫਿਰ ਅੱਗੇ ਜਾਣਾ ਜੀ।
ਇਹ ਹਵਾ ਵਾਸਤੇ ਹੁੰਦਾ ਇੱਧਰੋਂ ਹੀ? ਅੱਛਾ, ਉਹ ਝਰਨਾ ਲੱਗਿਆ। ਹੂੰ। ਠੀਕ ਹੈ ਜੀ। ਉੱਥੋਂ ਦੇ ਠੀਕ, ਉਹ ਧੂੰਆਂ ਨਿਕਲਣਾ ਨਾ ਜੀ।
ਉਹ ਉਹ ਉੱਪਰ ਜੀ ਐਗਜ਼ੌਸਟ ਆ, ਹਾਂਜੀ, ਉਹ ਚਿਮਨੀ ਆ, ਉਹਦੇ ਵਿੱਚ ਦੀ ਧੂੰਆਂ ਨਿਕਲਦਾ। ਫਿਰ ਜਦੋਂ ਬਣ ਜਾਂਦਾ ਜੀ, ਫਿਰ ਐ ਆ ਗਾਂਡਾ ਇਹਦੇ 'ਚ ਪਾ ਕੇ ਇਹਨੂੰ ਚੱਡ ਦਈਦਾ।
ਠੀਕ ਹੈ, ਆ ਜਾਓ ਅੱਗੇ। ਹਾਂਜੀ। ਹੂੰ ਹੂੰ।
ਆਹ ਦੇਖੋ ਸ਼ੱਕਰ ਬਣੀ ਹੋਈ ਆ ਤੁਹਾਡੇ ਸਾਹਮਣੇ ਪਈ ਆ, ਔਰਗੈਨਿਕ ਆ ਬਿਲਕੁਲ ਚਿੱਟੀ ਸ਼ੱਕਰ।
ਠੀਕ ਹੈ ਜੀ। ਠੀਕ ਹੈ ਜੀ। ਗੁੜ ਨਹੀਂ ਬਣਦੇ ਜੇ ਆਪਾਂ ਗੁੜ ਦੀ ਗੱਲਬਾਤ ਕਰੀਏ?
ਗੁੜ ਵੀ ਬਣ ਜਾਂਦਾ ਜੀ, ਉਹ ਥੋੜ੍ਹਾ ਜਿਹਾ ਉਹ ਇੱਥੇ ਪਕਾਵੀ 'ਚ ਹੁੰਦਾ ਜੀ ਵੀ ਸ਼ੱਕਰ ਬਣਾਉਣੀ ਆ ਕਿ ਗੁੜ ਬਣਾਉਣਾ, ਉਹਦਾ ਗੇੜਿਆਂ ਦੇ ਹਿਸਾਬ ਨਾਲ ਹੁੰਦਾ।
ਠੀਕ ਹੈ ਜੀ, ਗੁੜ ਵੀ ਬਣ ਜਾਂਦੇ। ਠੀਕ ਹੈ ਜੀ। ਠੀਕ ਹੈ ਜੀ, ਇੱਦਾਂ ਗੱਲਬਾਤ ਹੁੰਦੀ ਹੈ ਜੀ।
ਹਾਂਜੀ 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 ਹਾਂਜੀ।
ਇੱਧਰ ਦੇਖ ਸਕਦੇ ਹੋ ਅੱਗੇ ਸਾਫ਼ ਹੁੰਦੀ ਹੈ ਜਮਾਂ ਜੀ, ਕੋਈ ਤਾਂ ਨਹੀਂ?
ਨਾ ਜੀ ਨਾ, ਕੋਈ ਚੱਕਰ ਨਹੀਂ ਹੈਗਾ, ਦੇਖ ਲਓ ਰਸ ਐਨ ਵਧੀਆ ਰਿੱਝਦਾ।
ਹਾਂ,
ਮਾੜੀ ਮੋਟੀ ਜਿਹੜੀ ਮੈਲ ਹੋਊਗੀ ਉਹ ਸਾਈਡ 'ਤੇ ਇਕੱਠੀ ਹੋ ਜਾਣੀ ਆ, ਪਹਿਲਾਂ ਕੱਟਤੀ ਆਪਾਂ ਉਹ 'ਚ ਪਾ ਤੀ।
ਸਹੀ ਗੱਲ ਹੈ। ਠੀਕ ਹੈ ਜੀ। ਉਹ ਕੱਢੀ ਜਾਂਦੇ ਹੋਗੇ।
ਹਾਂਜੀ ਹਾਂਜੀ।
ਠੀਕ ਹੈ ਜੀ, ਉਹ ਕੱਢੀ ਜਾਂਦੇ ਹੋ ਮੈਲ ਨਾ।
ਇਹ ਸਫਾਈ ਹੋ ਜਾਂਦੀ ਆ।
ਠੀਕ ਆ।
ਐਂਡ 'ਤੇ ਸਰ੍ਹੋਂ ਦਾ ਤੇਲ ਮਾੜਾ ਜਿਹਾ ਪਾਈਦਾ ਇਹ 'ਚ ਆ ਪਿਆ।
ਠੀਕ ਹੈ ਜੀ। ਹੋਰ ਤਾਂ ਨਹੀਂ ਕੋਈ ਕੈਮੀਕਲ ਵਗੈਰਾ ਪਾਉਂਦੇ ਆਪਾਂ ਇਹਦੇ ਵਿੱਚ ਜੀ?
ਨਾ ਜੀ ਨਾ, ਆਹ ਸਰ੍ਹੋਂ ਦਾ ਤੇਲ ਆ ਜੀ, ਹੋਰ ਕੋਈ ਕੈਮੀਕਲ।
ਸਰ੍ਹੋਂ ਦਾ ਤੇਲ ਪਾਉਣਾ ਜੀ। ਇਹ ਕਿਵੇਂ ਪਾਉਣਾ ਪੈਂਦਾ ਜੀ?
ਇਹ ਜਦੋਂ ਪੱਕਦਾ ਵੀ ਥੱਲੇ ਨਾ ਲੱਗੇ, ਮਤਲਬ ਜਦੋਂ ਫੁੱਲ ਪੈ ਜਾਂਦਾ ਇਹ 'ਚ ਲਾਲਾ ਬਣ ਜਾਂਦਾ, ਲਾਲ ਹੋ ਜਾਂਦਾ, ਫੇਰ ਉਦੋਂ ਪੈਂਦਾ ਇਹ।
ਥੱਲੇ ਨਾ ਲੱਗੇ ਜੀ। ਠੀਕ ਹੈ ਜੀ। ਉਦੋਂ ਪੈਂਦਾ ਜੀ।
ਹਾਂਜੀ ਹਾਂ, ਉਹਦੇ ਨਾਲ ਰਸ 'ਚ ਵੀ ਫਲਾਵਟ ਆ ਜਾਂਦੀ, ਇਹ 'ਚ ਗੁੜ 'ਚ ਫਲਾਵਟ ਆ ਜਾਂਦੀ ਆ ਥੋੜ੍ਹੀ ਜਿਹੀ ਸਰ੍ਹੋਂ ਦਾ ਤੇਲ ਪਾਉਣ ਨਾਲ।
ਹੂੰ ਹੂੰ ਠੀਕ ਹੈ ਜੀ। ਲੈ ਵੀ ਲੈ ਵੀ ਦੇਖ ਸਕਦੇ ਹੋ ਮਿੱਤਰੋ, ਤੇ ਰੇਟ ਦੀ ਗੱਲਬਾਤ ਕਰੀਏ ਵੀ ਕਿਵੇਂ ਵੇਚ ਰਹੇ ਹੋ ਤੁਸੀਂ ਇਸ ਟਾਈਮ ਉਰੇ ਜੀ?
ਇੱਦਾਂ ਸਿਸਟਮ ਆ ਜੀ ਇਹ। ਇਹ ਉਰੇ ਜੀ ਡੇਢ ਸੌ ਰੁਪਏ ਨੂੰ ਲੈ ਜਾਂਦੇ ਆ ਲੋਕ ਆਪੀ।
ਕਿਲੋ ਜੀ?
ਹਾਂਜੀ ਹਾਂ, ਆਪ ਹੀ ਲੈ ਜਾਂਦੇ ਆ।
ਆਪ ਹੀ ਆ ਕੇ ਲੈ ਜਾਂਦੇ ਆ।
ਇਹ ਤਾਂ ਹਜੇ ਮੈਂ ਕਿਸੇ ਨੂੰ ਦੱਸਿਆ ਜੀ, ਜੇ ਕਿਸੇ ਨੂੰ ਦੱਸ ਦਈਏ ਜਦੀ ਲੈ ਜਾਣਾ ਉਹਨੇ ਆ ਕੇ ਵੀ ਦੇ ਪਾ ਦਿਓ ਜੀ ਸਾਰੇ ਹੀ।
ਡੇਢ ਸੌ ਰੁਪਏ ਕਿਲੋ ਜੀ।
ਜਿਹੜੇ ਲੈ ਕੇ ਜਾਂਦੇ ਆ ਪੱਕੇ ਬੰਦੇ ਆ ਸਾਡੇ।
ਸਹੀ ਗੱਲ ਹੈ ਜੀ, ਪੱਕੇ ਬੰਦੇ ਆ।
ਹਾਂ, ਕੁਛ ਘਰ ਨੂੰ ਰੱਖ ਲੈਣੀ ਆ, ਤੁਹਾਨੂੰ ਦੱਸਿਆ ਵੀ ਰਿਸ਼ਤੇਦਾਰਾਂ ਨੂੰ ਭੇਜਣੀ ਆ ਕੁਛ।
ਡੇਢ ਸੌ ਰੁਪਏ ਕਿਲੋ ਜੀ। ਹਾਂ ਜੀ,
ਚਾਰ ਕੁ ਕੁਆਂਟਲ ਹੋਣਾ ਆਪਣਾ ਇਹ ਸਾਰਾ ਹੀ।
ਠੀਕ ਹੈ ਜੀ, ਟੋਟਲੀ।
ਹਾਂ, ਬਸ ਦੋ ਕੁ ਕੁਆਂਟਲ ਘਰੇ ਜਾਂ ਰਿਸ਼ਤੇਦਾਰਾਂ ਨੂੰ ਦੇ ਦੇਣਾ ਜੀ, ਬਾਕੀ ਦੋ ਕੁ ਕੁਆਂਟਲ ਸੀਲ ਕਰ ਦਿਆਂਗੇ ਬਸ।
ਹੂੰ ਠੀਕ ਠੀਕ ਹੈ ਜੀ। ਗੰਨਾ ਦਿਖਾਈਏ ਆਪਾਂ ਇੱਕ ਵਾਰੀ?
ਇੰਨਾ ਕੀ ਹੋਣਾ। ਹਾਂਜੀ, ਆ ਜਾਓ।
ਲੈ ਵੀ ਆਜੋ ਮਿੱਤਰੋ, ਤੁਹਾਨੂੰ ਆਪਾਂ ਦਿਖਾਉਣਾਗੇ ਹੁਣ ਗੰਨਾ। ਚਲੋ ਠੀਕ ਹੈ ਜੀ।
ਗੱਲਾਂ ਦੇਖਣ ਤੋਂ ਹੀ ਪਤਾ ਲੱਗ ਜਾਣਾ,
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ ਤੁਸੀਂ ਗੰਨਾ ਹਨਾ, ਬਿਨਾਂ, ਹਾਂ ਜੀ, ਬਿਨਾਂ ਕਿਸੇ ਦਵਾਈ ਤੋਂ, ਬਿਨਾਂ ਕਿਸੇ ਰੇਹ ਸਪਰੇਅ ਤੋਂ ਨਾ ਜੀ, ਜਮਾ ਦੇਸੀ ਗੰਨਾ ਹੈ ਜੀ।
ਇੱਥੋਂ ਆਪ ਹੀ ਪਤਾ ਲੱਗ ਜਾਣਾ ਤੁਹਾਨੂੰ। ਹਾਂ ਜੀ, ਆਹ ਦੇ ਘਾਹ ਖੜਾ ਦੇਖ ਲੈ ਕਿੱਡਾ ਕਿੱਡਾ,
ਸਹੀ ਗੱਲ ਹੈ ਜੀ।
ਵਿੱਚ ਨੂੰ ਦਿਖਾ ਦੇ।
ਲੈ ਵੀ ਤੁਹਾਨੂੰ ਗੰਨਾ ਦਿਖਾ ਦਈਏ ਵੀ ਆਰਗੈਨਿਕ ਆ ਬਿਲਕੁਲ।
ਆਹ ਦੇਖ, ਇੰਨੀ ਕੁ ਪ੍ਰੋਡਕਸ਼ਨ ਹੈ ਇਹਦੀ ਆਰਗੈਨਿਕ ਦੀ, ਫਰਕ ਪੈ ਜਾਂਦਾ ਬਹੁਤ।
ਠੀਕ ਹੈ ਜੀ, ਫਰਕ ਪੈ ਜਾਂਦਾ ਨਾ ਜੀ, ਅੱਧੋ ਅੱਧ ਦਾ ਫਰਕ ਪੈ ਜਾਂਦਾ ਨਾ ਜੀ।
ਹਾਂ ਜੀ ਹਾਂ, ਅੱਧੋ ਅੱਧ ਦਾ ਫਰਕ ਪੈਂਦਾ।
ਇਹ ਮਿੱਤਰੋ ਦੇਖ ਸਕਦੇ ਹੋ, ਤੁਹਾਨੂੰ ਗੰਨਾ ਵੀ ਆਪਾਂ ਦਿਖਾਤਾ। ਤੇ ਜੇ ਕਿਸੇ ਵੀ ਮੇਰੇ ਵੀਰ ਨੇ ਬਈ ਗੁੜ ਲੈਣਾ ਹੋਊਗਾ ਕਿਵੇਂ ਕਾਲ ਕਰ ਲਓ, ਐਕਟਰ ਹੋਊਗਾ ਜੀ।
ਹਾਂ, ਤਾਂ ਕਾਲ ਕਰ ਲਿਓ, ਜਾਣੀ ਜੇ ਐਕਸਟਰਾ ਆਊਗਾ ਫਿਰ ਦੇ ਦਾਂਗੇ ਭਾਜੀ।
ਠੀਕ ਹੈ ਜੀ।
ਸ਼ੱਕਰ ਹੋਊਗੀ ਜਾਣੀ, ਗੁੜ ਤਾਂ ਘੱਟ ਹੀ ਬਣਾਉਂਦੇ ਆਪਾਂ, ਤਕਰੀਬਨ ਸ਼ੱਕਰ ਹੀ ਪੈਂਦੀ ਆ ਸਾਰੀ ਇਹਦੀ।
ਹਾਂ ਜੀ, ਸ਼ੱਕਰ ਪੈਂਦੀ ਹੈ ਜੀ।
ਹਾਂ, ਕੁਦਰਤੀ ਤੌਰ ਤੇ ਜਾਣੀ ਇਹ ਵਧੀਆ।
ਠੀਕ ਹੈ ਜੀ। ਬਾਈ ਜੀ, ਜੇ ਕਿਸੇ ਨੇ ਕੰਮ ਸਿੱਖਣਾ ਹੋਵੇ ਜੀ, ਉਹਦੇ ਵਾਸਤੇ ਕਿਵੇਂ ਕਰੋਗੇ ਤੁਸੀਂ?
ਨਾ ਟ੍ਰੇਨਿੰਗ ਦੇ ਦਾਂਗੇ, ਹੈਗੇ ਆ ਹੁਣ ਆਪਣੇ ਕੋਲ ਇੱਕ ਮਹੀਨਾ ਹੈਗਾ ਜੀ, ਕੋਈ ਵੀ ਸੱਜਣ ਜਿਹੜਾ ਲੋੜਵੰਦ ਆ ਉਹ ਆ ਜਾਵੇ, ਉਹਨੂੰ ਸਿਖਾ ਦਾਂਗੇ, ਕੋਈ ਗੱਲ ਜੋ ਸਾਨੂੰ ਪਤਾ।
ਟ੍ਰੇਨਿੰਗ ਦੇ ਦੋਗੇ? ਹਾਂਜੀ, ਸਿਖਾ ਦੋਗੇ ਜੀ।
ਯਾਨੀ ਖੰਡ ਬਣਾਉਣੀ ਨਹੀਂ ਆਪਾਂ ਦੱਸ ਸਕਦੇ ਕਿਉਂਕਿ ਉਹ ਸਾਡੇ ਕੋਲ ਪ੍ਰੋਜੈਕਟ ਹੈ ਨਹੀਂ ਖੰਡ ਵਾਲਾ, ਜਿਹੜੀ ਦੇਸੀ ਖੰਡ ਬਣਦੀ ਸੀ ਅੱਗੇ, ਉਹ ਵੀ ਆਪਾਂ ਸ਼ੁਰੂ ਕਰਾਂਗੇ ਹੌਲੀ ਹੌਲੀ।
ਹਾਂਜੀ, ਠੀਕ ਹੈ ਜੀ। ਹਾਂ, ਠੀਕ ਹੈ ਜੀ।
ਸ਼ੱਕਰ ਤੇ ਗੁੜ, ਹਾਂ, ਘਲਾੜੀ ਕਿਵੇਂ ਫਿੱਟ ਕਰਨੀ ਆ, ਬਹਿਣੀ ਕਿਵੇਂ, ਝਰਨਾ ਕਿਵੇਂ ਲਾਉਣਾ, ਇਹ ਸਾਰੀ ਜਾਣਕਾਰੀ, ਗੁੜ ਕਿਵੇਂ ਬਣਾਉਣਾ, ਮੈਲ ਕਿਵੇਂ ਕੱਟ ਹੋਣੀ ਆ, ਸ਼ੱਕਰ ਗੁੜ ਚੰਡ ਕਿਵੇਂ ਹੋਣਾ, ਠੀਕ ਆ ਜੀ, ਮਲ ਕਿਵੇਂ ਹੋਊ, ਸ਼ੱਕਰ ਕਿਵੇਂ ਬਣੂ, ਕਿਹੜੀ ਬੱਤ ਦੀ ਬਣੂ, ਹਨਾ, ਉਹ ਸਾਰੀ ਟ੍ਰੇਨਿੰਗ ਜਿਹੜੀ, ਹਾਂ, ਯਾਨੀ ਲੰਬਾ ਚੌੜਾ ਪ੍ਰੋਜੈਕਟ ਆ।
ਸ਼ੱਕਰ ਤੇ ਗੁੜ। ਹੂੰ ਜੀ। ਹੂੰ ਠੀਕ ਹੈ ਜੀ। ਖਾਸਾ ਕੰਮ ਆਉਣ ਲੱਗਦਾ, ਲੰਮਾ ਚੌੜਾ ਪ੍ਰੋਜੈਕਟ ਹੈ ਨਾ ਜੀ।
ਹਾਂਜੀ ਹਾਂਜੀ, ਉਹ ਦੇ ਦਿਆਂਗੇ ਟ੍ਰੇਨਿੰਗ, ਜੇ ਕੋਈ ਸੱਜਣ ਚਾਹਵਾਨ ਹੋਊਗਾ ਸੰਪਰਕ ਕਰ ਲਵੇ, ਕੋਈ ਗੱਲ ਨਹੀਂ।
ਠੀਕ ਹੈ, ਸਹੀ ਗੱਲ ਹੈ ਵੀ। ਲੈ ਵੀ ਮਿੱਤਰੋ, ਜੇ ਕਿਸੇ ਵੀ ਮੇਰੇ ਵੀਰ ਕੋਲੇ ਕਿੱਲੇ ਦੋ ਕਿੱਲੇ ਹੈਗੇ ਨੇ ਤਾਂ ਤੁਸੀਂ ਆਪਦਾ ਪ੍ਰੋਜੈਕਟ ਲਾ ਕੇ ਬਈ ਚੰਗੇ ਪੈਸੇ ਕਮਾ ਸਕਦੇ ਹੋ ਨਾ ਬਾਈ ਜੀ, ਹਨਾ?
ਬਿਲਕੁਲ ਬਿਲਕੁਲ, ਰੁਜ਼ਗਾਰ ਆ ਜੀ, ਰੁਜ਼ਗਾਰ ਮਿਲੂਗਾ ਬੰਦੇ ਨੂੰ।
ਹਾਂ ਜੀ, ਰੁਜ਼ਗਾਰ ਹੈਗਾ। ਤੇ ਆ ਜਾਓ ਬਾਈ ਜੀ, ਜੇ ਕਿਸੇ ਵੀ ਮੇਰੇ ਵੀਰ ਨੇ ਟ੍ਰੇਨਿੰਗ ਲੈਣੀ ਹੋਵੇ ਜਾਂ ਫਿਰ ਬਾਈ ਜੀ ਇੱਥੋਂ ਗੁੜ ਸ਼ੱਕਰ ਲੈ ਕੇ ਜਾਣਾ ਹੋਵੇ ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਲੈ ਕੇ ਜਾ ਸਕਦੇ ਹੋ। ਧੰਨਵਾਦ ਜੀ।